ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਮਾਫੀ ਮੰਗਦੇ ਆ ਵੀ ਸਾਨੂੰ ਬਹੁਤ ਦਿਨ ਹੋ ਗਏ ਵੀਡੀਓ ਬਣਾਈ ਨੂੰ, ਕਿਉਂਕਿ ਸਾਡੇ ਬਹੁਤ ਸਾਰੇ ਸਾਡੇ ਸਬਸਕ੍ਰਾਈਬਰ ਆ, ਉਹ ਪੁੱਛ ਰਹੇ ਵੀਡੀਓ ਕਿਉਂ ਨਹੀਂ ਬਣਾ ਰਹੇ, ਕਿਉਂ ਨਹੀਂ ਬਣਾ ਰਹੇ। ਵੀਡੀਓ ਅਸੀਂ ਇਸ ਲਈ ਨਹੀਂ ਬਣਾ ਰਹੇ ਕਿਉਂਕਿ ਪਰਮਵੀਰ ਦੇ ਐਗਜ਼ਾਮ ਚੱਲ ਰਹੇ ਆ, ਕਿ ਤੁਹਾਨੂੰ ਪਤਾ ਵੀ ਪਰਮਵੀਰ ਵੀਡੀਓ ਐਡਿਟ ਕਰਦੀ ਆ ਤੇ ਪੜ੍ਹਾਈ ਜ਼ਰੂਰੀ ਆ। ਵੀਡੀਓ ਵੈਸੇ ਮੈਂ ਬਣਾਈਆਂ ਪਈਆਂ, ਪਰ ਐਡਿਟ ਕਰਨ ਵਾਲੀਆਂ ਪਈਆਂ ਆ, ਤੇ ਹੁਣ ਉਹ ਫ੍ਰੀ ਹੋ ਕੇ ਐਡਿਟ ਕਰੂਗੀ, ਫਿਰ ਅਸੀਂ ਪਾਵਾਂਗੇ। ਤੇ ਬਹੁਤ ਬਹੁਤ thank you ਜਿਹੜੇ ਸਾਨੂੰ ਮਿਸ ਕਰਦੇ ਆ, ਖਾਸ ਕਰਕੇ ਇਟਲੀ ਵਾਲੇ ਸਬਸਕ੍ਰਾਈਬਰ। ਤੇ ਹੁਣ ਅਸੀਂ ਥੋੜ੍ਹੇ ਦਿਨ ਬਾਅਦ ਵੀਡੀਓ ਪਾਵਾਂਗੇ। ਤੇ ਅੱਜ ਅਰਮਾਨ ਦੇ ਸਕੂਲ ਸਪੈਸ਼ਲ ਪ੍ਰੋਗਰਾਮ ਆ। ਅੱਗੇ ਤਾਂ ਸ਼ਨੀਵਾਰ ਨੂੰ ਪੇਰੈਂਟਸ ਮੀਟਿੰਗ ਹੁੰਦੀ ਆ, ਅੱਜ ਗ੍ਰੈਂਡ ਪੇਰੈਂਟਸ ਫੰਕਸ਼ਨ ਆ। ਦੇਖਾਂਗੇ ਕਿੱਦਾਂ ਦਾ ਹੁੰਦਾ ਹੈ ਪ੍ਰੋਗਰਾਮ। ਵੈਸੇ
ਗ੍ਰੈਂਡਪੇਰੈਂਟਸ ਡੇ ਮਨਾਉਣਾ।
ਹਾਂਜੀ, ਵੈਸੇ ਤਾਂ ਅਰਮਾਨ ਦੇ ਦਾਦਾ ਦਾਦੀ ਨਹੀਂ ਹੈਗੇ ਤੇ ਇਹ ਬਹੁਤ ਮਹਿਸੂਸ ਕਰ ਰਿਹਾ ਸੀਗਾ ਵੀ ਮੈਂ ਕਿਹਨੂੰ ਲੈ ਕੇ ਜਾਵਾਂ, ਮੈਂ ਜਾਣਾ ਹੀ ਨਹੀਂ, ਮੈਂ ਛੁੱਟੀ ਕਰ ਲੈਣੀ ਆ। ਤੇ ਫਿਰ ਸਾਡੇ ਚਾਚਾ ਜੀ, ਤੁਸੀਂ ਬਹੁਤ ਵੀਡੀਓ 'ਚ ਦੇਖੇ ਹੋਣੇ ਆ, ਤੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਚੱਲੂੰਗਾ। ਤੇ ਬਾਕੀ ਅਸੀਂ ਦੇਖਾਂਗੇ ਵੀ ਕਿੱਦਾਂ ਦਾ ਉੱਥੇ ਪ੍ਰੋਗਰਾਮ ਹੁੰਦਾ। ਤੇ ਅਰਮਾਨ ਹੋ ਰਿਹਾ ਤਿਆਰ, ਹੋ ਗਿਆ ਤਿਆਰ? ਤੇ ਮੈਨੂੰ ਪਤਾ ਕੀ ਆ ਪ੍ਰੋਗਰਾਮ। ਸਵੇਰੇ ਤੁਸੀਂ ਸਾਡੇ ਨਾਲ ਜਾਣਾ ਜਾਂ ਵੈਨ ਆਉਣੀ ਆ?
ਮੈਂ ਤਾਂ ਹੁਣ ਚੱਲਾਂ, ਤੁਸੀਂ ਆਉਣਾ 11 ਵਜੇ ਲੈ ਕੇ ਚਾਚੇ ਨੂੰ।
ਅੱਛਾ, ਤੇ ਪੀਰੀਅਡ ਲੱਗੂਗੇ ਤੁਹਾਡੇ ਨਾ?
ਤਿੰਨ ਪੀਰੀਅਡ ਲੱਗਣੇ।
ਤੇ ਲੰਚ ਵੀ ਲੈ ਕੇ ਜਾਣਾ ਹੈ ਨਾ?
ਕੀ?
ਲੰਚ ਵੀ ਲੈ ਕੇ ਜਾਣਾ। ਚੱਲ ਮੈਂ ਰੋਟੀ ਬਣਾ ਦਿੰਨੀ ਆ। ਤੇ ਜਿਹੜਾ ਸਾਡਾ ਵੀਡੀਓ ਲੇਟ ਪਾਉਣ ਦਾ ਰੀਜ਼ਨ ਆ, ਉਹ ਆਹ ਆ ਜੀ। ਪਰਮਵੀਰ, ਤੁਸੀਂ ਵੀ ਦੱਸੋ। ਤੇ ਆਹ ਰੀਜ਼ਨ ਆ ਜੀ, ਪਰਮਵੀਰ ਜਿਹੜਾ ਵੀਡੀਓ ਨਹੀਂ ਐਡਿਟ ਕਰ ਰਹੀ, ਕਿਉਂਕਿ ਇਹਦਾ ਪੇਪਰ ਲਗਾਤਾਰ ਹੁਣ 3 ਦਿਨ ਹੋ ਗਏ ਇਹਦੇ ਪੇਪਰ ਆ। ਹੁਣ ਵਿੱਚ ਵਿਚਾਲੇ ਚੱਲ ਬਣਾ ਦਊਗੀ ਵੀਡੀਓ। ਉੱਠੋ ਹੁਣ, ਚਾਹ ਪਾਣੀ ਪੀਓ, 8 ਵੱਜ ਚੱਲੇ ਆ। ਅਰਮਾਨਦੀਪ ਤਿਆਰ ਹੋ ਗਿਆ ਆ। ਫਿਰ ਧੁੱਪੇ ਬਹਿ ਕੇ ਪੜ੍ਹਿਓ। ਓਕੇ? ਓਕੇ।
ਓਕੇ।
ਰਾਤ ਨੂੰ ਵੀ ਹਨੇਰੇ ਪਏ ਤੱਕ ਪੜ੍ਹਦੀ ਆ ਤੇ ਫਿਰ ਇਸ ਵੇਲੇ ਮੈਂ ਠਾਲਦੀ ਨਹੀਂ ਹੁੰਦੀ ਇਹਨੂੰ। ਅਰਮਾਨ ਚਲ ਗਿਆ ਸਕੂਲ। ਆਹ ਵੀ ਕੰਮ ਪਰਮਵੀਰ ਦਾ ਆ।
ਅਗਲੀ ਸਾਲ ਤੋੜेंगे।
ਤੰਦਰੁਸਤੀ ਚਾਹੀਦੀ ਆ। ਸਤਿ ਸ੍ਰੀ ਅਕਾਲ। ਇਹ ਵੀ ਕੰਮ ਪਰਮਵੀਰ ਦਾ ਹੀ ਆ। ਇਹ ਆ ਜੀ ਜਿਨ੍ਹਾਂ ਨੇ ਸਾਡੇ ਮਟਰ ਤੋੜੇ ਸੀ ਤੇ ਹਿਸਾਬ ਕਿਤਾਬ ਕਰ ਰਹੀ ਸੀ ਪਰਮਵੀਰ, ਤਾਂ ਵੀ ਨਹੀਂ ਵੀਡੀਓ ਬਣਦੀਆਂ ਸੀ। ਪਰਮਵੀਰ ਬਿਜ਼ੀ ਬਹੁਤ ਸੀ, ਪੜ੍ਹਾਈ ਦਾ ਵੀ ਕੰਮ ਤੇ ਨਾਲ ਬਿਜ਼ਨਸ ਵੀ। ਸਾਡਾ ਜੱਟਾਂ ਦਾ ਇਹੀ ਬਿਜ਼ਨਸ ਆ ਜੀ। ਤੇ ਚਲੋ ਜੀ, ਸਾਰਿਆਂ ਦਾ ਆਪਣਾ ਆਪਣਾ ਕੰਮ ਹੁੰਦਾ ਹੈ, ਆਪਣੇ ਆਪਣੇ ਕੰਮ 'ਚ ਪਰਮਾਤਮਾ ਹਰ ਇੱਕ ਤੇ ਬਰਕਤ ਪਾਵੇ। ਤੇ ਅਰਮਾਨਦੀਪ ਚਲ ਗਿਆ, ਅਰਮਾਨਦੀਪ ਚਲ ਗਿਆ ਜੀ ਸਕੂਲ ਤੇ ਅਸੀਂ ਵੀ ਫ੍ਰੀ ਹੋ ਗਏ ਆ, ਪ੍ਰਸ਼ਾਦੇ ਬਣਾ ਲਏ ਆ ਤੇ ਹੁਣ ਇੱਥੇ ਧੁੱਪੇ ਬਹਿ ਕੇ ਛਕਾਂਗੇ। ਧੁੱਪ ਬਹੁਤ ਸੋਹਣੀ ਚੜ੍ਹ ਗਈ ਆ ਤੇ ਠੰਡ ਵੀ ਹੁਣ ਆਪਣੇ ਪੂਰੇ ਜ਼ੋਰਾਂ ਤੇ ਆ। ਸਾਡੇ ਘਰ ਖੇਤਾਂ 'ਚ ਕਰਕੇ ਕੁਛ ਜ਼ਿਆਦਾ ਹੀ ਠੰਡ ਲੱਗਦੀ ਹੈ, ਕਿਉਂਕਿ ਜਿਹੜੇ ਲੋਕ ਸਾਡੇ ਘਰ ਦੁੱਧ ਲੈਣ ਆਉਂਦੇ ਪਿੰਡੋਂ, ਉਹ ਕਹਿ ਦਿੰਦੇ ਵੀ ਪਿੰਡ 'ਚ ਨਹੀਂ ਇੰਨੀ ਠੰਡ ਲੱਗਦੀ, ਤੁਹਾਡੇ ਬਹੁਤ ਆ। ਤੇ ਸਵੇਰੇ ਤਾਂ ਧੁੰਦ ਵੀ ਪਈ ਹੋਈ ਸੀ, ਹਾਲੇ ਵੀ ਹੈਗੀ ਆ ਥੋੜ੍ਹੀ ਥੋੜ੍ਹੀ ਧੁੰਦ। ਦੇਖੋ ਧੁੱਪ ਕਿੰਨੀ ਸੋਹਣੀ ਚੜ੍ਹ ਗਈ ਆ ਤੇ ਪਸ਼ੂ ਵੀ ਪਾਣੀ ਪਿਲਾ ਕੇ ਧੁੱਪੇ ਬੰਨ੍ਹ ਦਿੱਤੇ ਆ ਤੇ ਉਹ ਵੀ ਧੁੱਪ ਸੇਕ ਰਹੇ ਆ। ਤੇ ਮੰਜੇ ਹੁਣ ਧੁੱਪੇ ਡਾਹ ਤੇ ਆ ਤੇ ਇਹਨਾਂ ਮੰਜਿਆਂ ਤੇ ਬਹਿ ਕੇ ਪ੍ਰਸ਼ਾਦੇ ਛਕੇ ਜਾਣਗੇ। ਤੇ ਇਹ ਮੰਜੇ ਹੁਣ ਹੌਲੀ ਹੌਲੀ ਜਿੱਥੇ ਜਿੱਥੇ ਧੁੱਪ ਜਾਂਦੀ ਰਹੂਗੀ, ਉੱਥੇ ਉੱਥੇ ਖਿਸਕਦੇ ਰਹੂਗੇ। ਪਹਿਲਾਂ ਇੱਥੇ ਪਏ ਆ, ਫਿਰ ਇਹ ਇੱਥੇ ਆ ਜਾਊਗੇ। ਰੋਟੀ ਦੇ ਟਾਈਮ ਇਹ ਇੱਥੇ ਆ ਤੇ ਫਿਰ ਥੋੜ੍ਹੀ ਦੇਰ ਬਾਅਦ ਚਾਹ ਪੀਵਾਂਗੇ 10 ਵਜੇ ਦੀ, ਉਹ ਇੱਥੇ ਪੀਵਾਂਗੇ। ਫਿਰ ਸ਼ਾਮ ਦੀ ਚਾਹ ਵੇਲੇ ਇਹ ਮੰਜੇ ਉੱਥੇ ਚਲ ਜਾਊਗੇ। ਅੱਜ ਤਾਂ 10 ਵਜੇ ਦੀ ਚਾਹ ਸ਼ਾਇਦ ਮੈਂ ਨਾ ਇੱਥੇ ਪੀਵਾਂ, ਕਿਉਂਕਿ ਅਰਮਾਨ ਦੇ ਸਕੂਲ ਜਾਣਾ ਆ। ਤੇ ਪੂਨੀ ਸਾਹਿਬ ਹੁਣ ਕਣਕ ਬੀਜ ਲਈ ਆ। ਪੂਨੀ ਸਾਹਿਬ ਹੁਣ ਕਣਕ ਅਸੀਂ ਬੀਜ ਲਈ ਆ, ਉਹਦੇ ਸਿਰੇ ਬਣਾਉਣ ਗਏ ਆ। ਮਟਰਾਂ ਤੋਂ ਬਾਅਦ, ਮਟਰਾਂ ਦੀਆਂ ਦੋ ਤੜਾਈਆਂ ਤੋੜਨ ਤੋਂ ਬਾਅਦ ਤੇ ਕਣਕ ਵੀ ਬੀਜ ਹੋ ਗਈ ਆ। ਤੇ ਹੁਣ ਪੂਨੀ ਸਾਹਿਬ ਵਿਹਲੇ ਆ। ਹੁਣ ਥੋੜ੍ਹੇ ਦਿਨਾਂ ਬਾਅਦ ਜਦੋਂ ਕਣਕ ਜੰਮ ਪਊਗੀ, ਫਿਰ ਕਣਕ ਨੂੰ ਪਹਿਲਾ ਪਾਣੀ ਲਾਇਆ ਜਾਊਗਾ। ਤੇ ਬਸ ਇੱਦਾਂ ਸਰਕਲ ਚੱਲਦਾ ਰਹਿੰਦਾ ਆ। ਕਣਕ ਬੀਜ ਲਈ, ਫਿਰ ਕਣਕ ਵੱਢ ਲਈ, ਮੱਕੀ ਬੀਜ ਲਈ, ਮੱਕੀ ਵੱਢ ਲਈ, ਝੋਨਾ ਬੀਜ ਲਿਆ, ਮਟਰ, ਬਸ ਇੱਦਾਂ ਹੀ ਆ ਜੀ ਸਰਕਲ ਚੱਲਦਾ ਕੰਮ ਕਾਰ ਦਾ। ਤੇ ਕਿੰਨਾ ਸੋਹਣਾ ਮੌਸਮ ਆ। ਧੁੱਪੇ ਜੇ ਬਹਿ ਜਾਈਏ ਤਾਂ ਫਿਰ ਅੰਦਰ ਵੜਨ ਨੂੰ ਦਿਲ ਨਹੀਂ ਕਰਦਾ। ਸਰਦੀਆਂ 'ਚ ਤਾਂ ਸਾਰਾ ਦਿਨ ਬਸ ਧੁੱਪ ਚੜ੍ਹੀ ਹੋਵੇ, ਧੁੱਪੇ ਹੀ ਬੀਤਦਾ ਆ। ਫਿਰ ਥੋੜ੍ਹੇ ਦਿਨਾਂ ਬਾਅਦ ਧੁੰਦਾਂ ਪੈਣ ਲੱਗ ਪੈਣੀਆਂ, ਫਿਰ ਬਾਹਰ ਨਹੀਂ ਨਿਕਲ ਹੋਣਾ। ਹੁਣ ਮੈਂ ਪਰਮਵੀਰ ਨੂੰ ਕਹਿੰਦੀ ਹਾਂ ਵੀ ਪਾਪਾ ਨੂੰ ਪੁੱਛ ਕੇ ਆ ਵੀ ਰੋਟੀ ਖਾ ਲੈਣ ਆ ਕੇ, ਫਿਰ ਅਸੀਂ ਜਾਣਾ ਵੀ ਆ। ਪਰਮ, ਪਾਪਾ ਨੂੰ ਫੋਨ ਕੀਤਾ ਰੋਟੀ ਖਾਣ ਨੂੰ?
ਹਾਂਜੀ, ਕੀਤਾ।
ਕੀ ਕਹਿੰਦੇ?
ਉਹ ਕਹਿੰਦੇ ਬਸ ਦੋ ਕੁ ਕਿਆਰੇ ਰਹਿ ਗਏ, ਫਿਰ ਆਉਂਦਾ।
ਠੀਕ ਆ। ਤੇ ਲਓ ਜੀ, ਜਾਨੂੰ ਪਾਪਾ ਆਉਂਦੇ, ਜਾਨੂੰ ਅਸੀਂ ਜਾਣ ਦੀ ਤਿਆਰੀ ਕਰ ਲਈਏ, ਆਪਣੇ ਕੱਪੜੇ ਕੁਪੜੇ ਪ੍ਰੈਸ ਕਰ ਲਈਏ, ਫਿਰ ਪਾਪਾ ਦੇ ਆਏ ਤੇ ਰੋਟੀ ਖਾਂਦੇ ਆ, ਪਰਮਵੀਰ ਤੇ ਪਾਪਾ ਦੇ ਆਏ ਤੇ।
ਮੰਮੀ ਨੇ ਘਰ ਦਾ ਕੰਮ ਨਿਬੇੜ ਲਿਆ ਤੇ ਹੁਣ ਤਿਆਰ ਹੁੰਦੇ ਪਏ ਆ ਅਰਮਾਨ ਦੇ ਸਕੂਲ ਜਾਣ ਲਈ। ਮੰਮਾ, ਜਲਦੀ ਹੋ ਜਾਓ ਤਿਆਰ, ਤੁਸੀਂ ਲੇਟ ਆ ਟਾਈਮ ਤੋਂ।
ਕੋਈ ਨਹੀਂ। ਲਓ ਜੀ, ਅਸੀਂ ਹੋ ਗਏ ਤਿਆਰ ਅਰਮਾਨਦੀਪ ਦੇ ਸਕੂਲ ਜਾਣ ਨੂੰ ਤੇ ਚਾਚਾ ਜੀ ਵੀ ਤਿਆਰ ਹੋ ਗਏ ਆ, ਉਹ ਵੀ ਆ ਰਹੇ ਆ ਤੇ ਅਸੀਂ ਹੁਣ ਵੇਟ ਕਰ ਰਹੇ ਹਾਂ ਆਪਣੀ ਸਵਾਰੀ ਦਾ। ਤੇ ਬਾਕੀ ਹੁਣ ਅਸੀਂ ਜਾ ਕੇ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਉੱਥੇ ਕੀ ਪ੍ਰੋਗਰਾਮ ਚੱਲ ਰਿਹਾ ਆ।
ਚਾਚਾ ਸਾਡਾ ਆ ਗਿਆ, ਚਾਚੇ ਦੇ ਸਵਾਗਤ 'ਚ ਢੋਲ ਵੱਜ ਰਹੇ ਆ। ਅਰਮਾਨ ਦੇ ਬਾਬਾ ਜੀ ਦੀ ਸਵਾਗਤ ਹੋ ਰਿਹਾ।
ਅਸੀਂ ਪਹੁੰਚ ਗਏ ਜੀ ਸਕੂਲ ਦੇ ਗਰਾਊਂਡ 'ਚ, ਜਿੱਥੇ ਪ੍ਰੋਗਰਾਮ ਚੱਲ ਰਿਹਾ ਹੈ ਤੇ ਬੱਚੇ ਸਟੇਜ ਤੇ welcome Song ਗਾ ਰਹੇ ਆ ਦਾਦਾ ਦਾਦੀ ਦੇ ਲਈ। ਤੇ ਲਓ ਜੀ, welcome Song ਤੋਂ ਬਾਅਦ ਹੁਣ ਦਾਦਾ ਦਾਦੀ ਤੋਂ ਬਹੁਤ ਹੀ ਪਿਆਰੀ ਗੇਮ ਖਿਲਾਈ ਗਈ। ਜਿਸ ਤਰ੍ਹਾਂ ਲੂਡੋ ਹੁੰਦੀ ਹੈ, ਲੂਡੋ ਦੀ ਜਿਵੇਂ ਗਾਟੀ ਹੁੰਦੀ, ਉਹਦੇ ਉੱਤੇ ਨਿਸ਼ਾਨ ਲਗਾਏ ਹੁੰਦੇ ਹਨ, ਤੇ ਉਸੇ ਤਰ੍ਹਾਂ ਦਾ ਇੱਕ ਡੱਬਾ ਇਹਨਾਂ ਨੇ ਬਣਾਇਆ ਸੀ ਲੂਡੋ ਦੀ ਗੀਟੀ ਵਰਗਾ। ਤੇ ਉਹ ਜਿੱਦਾਂ ਹਰ ਇੱਕ ਖਿਡਾਰੀ ਲਾਈਨ ਦੇ ਵਿੱਚ ਖੜ੍ਹੇ ਕਰ ਦਿੱਤੇ ਤੇ ਵਾਰੀ ਵਾਰੀ ਉਹਨਾਂ ਨੂੰ ਡੱਬਾ ਦਿੱਤਾ ਗਿਆ ਤੇ ਉਹ ਆਪਣਾ ਜਿੱਦਾਂ ਡੱਬਾ ਸੁੱਟਦੇ ਸੀ, ਜੋ ਵੀ ਨੰਬਰ ਆਉਂਦਾ ਸੀਗਾ ਤੇ ਓਨੇ ਹੀ ਕਦਮ ਅੱਗੇ ਚੱਲਣਾ ਪੈਂਦਾ ਸੀ। ਇਹ ਦੋ ਤਿੰਨ ਰਾਊਂਡ ਇਹਦੇ ਖਿਲਾਏ ਗਏ ਤੇ ਫਸਟ, ਸੈਕਿੰਡ, ਥਰਡ ਨੂੰ ਵਿਨਰ ਪ੍ਰਾਈਜ਼ ਵੀ ਦਿੱਤਾ ਗਿਆ ਤੇ ਬਾਬਾ ਦਾਦੀਆਂ ਨੇ ਖੂਬ ਇੰਜੋਏ ਕੀਤੀ ਇਹ ਗੇਮ ਨੂੰ।
ਇੱਕ ਦੋ ਦੋ ਨੂੰ ਉਠਾਉਂਦੇ ਹੋਣੇ।
ਹੈਂ?
ਇੱਕ ਇੱਕ ਦੋ ਦੋ। ਹਾਂ। ਏਦਾਂ ਜਾਣੀ ਤੁਰਨਾ ਦਬਾ ਦਬ ਜਿੱਦਾਂ ਥੋੜ੍ਹਾ ਜਿਹਾ।
ਨਹੀਂ, ਹੌਲੀ ਹੌਲੀ।
ਆਹੋ।
ਉਹ ਸਿਆਣੇ ਦੇ ਹਿਸਾਬ ਨਾਲ ਹੀ ਰੱਖੀ ਉਹ।
ਸਾਰੇ।
ਤੇ ਲਓ ਜੀ, ਆਹ ਪੀਲੋ ਗੇਮ ਹੁਣ ਬੈਠੀ ਆਡੀਅੰਸ ਦੇ ਲਈ। ਇਹ ਮਿਊਜ਼ਿਕ ਚੱਲ ਰਿਹਾ ਸੀਗਾ ਤੇ ਪੀਲੋ ਇੱਕ ਦੂਸਰੇ ਨੂੰ ਪਾਸ ਕਰ ਰਹੇ ਸੀ। ਜਿੱਥੇ ਮਿਊਜ਼ਿਕ ਰੁਕਣਾ ਸੀ ਤੇ ਉਸ ਪੀਲੋ ਵਾਲੇ ਨੂੰ ਇੱਕ ਕੂਪਨ ਦਿੱਤਾ ਜਾਂਦਾ ਸੀਗਾ ਵੀ ਜੋ ਵੀ ਐਕਟੀਵਿਟੀ ਵਿੱਚ ਲਿਖੀ ਹੁੰਦੀ ਸੀ, ਉਹਨੂੰ ਕਰਨੀ ਪੈਂਦੀ ਸੀਗੀ। ਤੇ ਅਸੀਂ ਤਾਂ ਦੇਖ ਰਹੇ ਸੀ ਤੇ ਦੇਖਦੇ ਦੇਖਦੇ ਉਹ ਪੀਲੋ ਮੇਰੇ ਤੱਕ ਵੀ ਆ ਗਿਆ ਤੇ ਮੈਨੂੰ ਗਾਉਣਾ ਪਿਆ ਜੀ ਇੱਕ ਸੁਹਾਗ। ਤੇ ਟਾਈਮ ਸਿਰ ਕੋਈ ਯਾਦ ਵੀ ਨਹੀਂ ਆਉਂਦਾ, ਤੇ ਚਲੋ ਜੋ ਵੀ ਅਸੀਂ ਸੁਣਾਇਆ।
ਹਰੀਏ ਨੀ ਰਸ ਭਰੀਏ ਖਜੂਰੇ। ਚੱਲਦਾ ਪਿਆ ਕਿ ਨਹੀਂ? ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਇੰਨੀ ਦੂਰੇ? ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਇੰਨੀ ਦੂਰੇ? ਬਾਬਲ ਮੇਰਾ ਕੋਈ ਦੇਸਾਂ ਦਾ ਰਾਜਾ, ਉਹਨੇ ਦਿੱਤਾ ਇੰਨੀ ਦੂਰੇ।
ਤੇ ਲਓ ਜੀ, ਹੁਣ ਚੱਲ ਰਹੀ ਆ ਦਾਦਿਆਂ ਦੀ ਮਿਊਜ਼ੀਕਲ ਚੇਅਰ ਰੇਸ ਤੇ ਉਸ ਤੋਂ ਬਾਅਦ ਦਾਦੀਆਂ ਦੀ ਚੱਲੂਗੀ ਮਿਊਜ਼ੀਕਲ ਚੇਅਰ ਰੇਸ ਤੇ ਵਿਨਰਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਣਗੇ। ਲਓ ਜੀ, ਆ ਫੰਕਸ਼ਨ ਦੇ ਉਹ ਆਖਰੀ ਪਲ ਜਦੋਂ ਬਾਬੇ ਦਾਦੀਆਂ ਨੇ ਖੂਬ ਇੰਜੋਏ ਕੀਤਾ ਸਟੇਜ ਤੇ ਭੰਗੜਾ ਪਾ ਕੇ। ਤੇ ਲਓ ਜੀ, ਬਹੁਤ ਹੀ ਵਧੀਆ ਢੰਗ ਦੇ ਨਾਲ ਫੰਕਸ਼ਨ ਦੀ ਸਮਾਪਤੀ ਕੀਤੀ ਗਈ ਤੇ ਬਾਅਦ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ ਸੀ ਚਾਹ ਪਾਣੀ ਦਾ, ਖਾਣ ਪੀਣ ਦਾ, ਬਹੁਤ ਵਧੀਆ ਲੱਗਾ। ਤੇ ਮੈਂ ਚਾਚਾ ਜੀ ਨੂੰ ਪੁੱਛਿਆ, ਮੈਂ ਕਿਹਾ, "ਚਾਚਾ ਜੀ, ਤੁਹਾਨੂੰ ਕਿੱਦਾਂ ਦਾ ਲੱਗਾ ਸਕੂਲ ਆ ਕੇ?" ਕਹਿੰਦੇ, "ਬਹੁਤ ਵਧੀਆ, ਬਹੁਤ ਮਨ ਖੁਸ਼ ਹੋਇਆ।" ਕਹਿੰਦੇ, "ਮੈਂ ਇਸੇ ਬਹਾਨੇ ਅਰਮਾਨ ਦਾ ਸਕੂਲ ਵੀ ਦੇਖ ਲਿਆ।" ਤੇ ਸਕੂਲ ਵਾਲਿਆਂ ਦਾ ਮੇਨ ਮਕਸਦ ਵੀ ਇਹੀ ਸੀਗਾ ਵੀ ਬਾਬੇ ਦਾਦੀਆਂ ਖੁਸ਼ ਹੋਣ ਬੱਚਿਆਂ ਦੇ, ਕਿਉਂਕਿ ਪੇਰੈਂਟਸ ਤਾਂ ਹਰ ਮਹੀਨੇ ਆਉਂਦੇ ਹੀ ਆ ਤੇ ਦਾਦਾ ਦਾਦੀ ਨਹੀਂ ਆਉਂਦੇ। ਤੇ ਚਲੋ ਬਹਾਨੇ ਨਾਲ ਆਏ, ਉਹਨਾਂ ਦਾ ਵੀ ਮਨ ਖੁਸ਼ ਹੋਇਆ, ਸਕੂਲ ਵਾਲੇ ਵੀ ਬਹੁਤ ਖੁਸ਼ ਹੋਏ ਤੇ ਸਾਰਿਆਂ ਨੂੰ ਪ੍ਰੋਗਰਾਮ ਬਹੁਤ ਵਧੀਆ ਲੱਗਾ ਜੀ।
ਅਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ। ਹੁਣ ਅਸੀਂ ਜਾਂਦੇ ਹਾਂ ਘਰ ਵਾਪਸ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ thank.